ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰਦੇ ਪਏ ਆ ਗੁਰਦਾਸਪੁਰ ਦੇ ਇੱਕ ਪਿੰਡ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਇੱਕ ਪਿੰਡ ਚੋਂ ਮਿਲਿਆ ਸ਼ੱਕੀ ਮਿਜ਼ਾਈਲ ਦਾ ਇੱਕ ਹੋਰ ਟੁਕੜਾ ਪੁਲਿਸ ਤੇ ਆਰਮੀ ਅਧਿਕਾਰੀਆਂ ਨੇ ਪਹੁੰਚ ਕੇ ਲਿਆ ਆਪਣੇ ਕਬਜ਼ੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਜਿਹੜਾ ਗੁਰਦਾਸਪੁਰ ਦੇ ਪਿੰਡ ਧਾਰੀਵਾਲ ਭੋਜਾ ਦੇ ਖੇਤਾਂ 'ਚ ਜਦ ਪਿੰਡ ਵਾਸੀਆਂ ਨੇ ਸਵੇਰੇ ਕੁਝ ਸ਼ੱਕੀ ਮਿਜ਼ਾਈਲ ਦਾ ਇੱਕ ਪਾਰਟ ਦੇਖਿਆ ਤਾਂ ਇਲਾਕੇ 'ਚ ਇਸ ਮਾਮਲੇ ਨੂੰ ਲੈ ਕੇ ਸਨਸਨੀ ਫੈਲ ਗਈ। ਉੱਥੇ ਹੀ ਪਿੰਡ ਵਾਸੀਆਂ ਅਤੇ ਪਿੰਡ ਦੇ ਸਰਪੰਚ ਵੱਲੋਂ ਤੁਰੰਤ ਬਟਾਲਾ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ। ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਸਰਪੰਚ ਵੱਲੋਂ ਸੂਚਨਾ ਦਿੱਤੀ ਗਈ ਸੀ, ਤਾਂ ਜਦ ਉਹਨਾਂ ਦੀ ਪੁਲਿਸ ਪਾਰਟੀ ਨੇ ਆ ਕੇ ਦੇਖਿਆ ਤਾਂ ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਪੁਰਜਾ ਕਿਸ ਚੀਜ਼ ਦਾ ਹੈ ਅਤੇ ਉਹਨਾਂ ਨੇ ਇਸ ਬਾਬਤ ਆਰਮੀ ਦੇ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਅਤੇ ਆਰਮੀ ਦੇ ਅਧਿਕਾਰੀਆਂ ਨੇ ਆ ਕੇ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹ ਅੱਜ ਹੀ ਸਵੇਰ ਜਦ ਖੇਤਾਂ 'ਚ ਆਏ ਤਾਂ ਉਹਨਾਂ ਇਹ ਵੇਖਿਆ ਸੀ, ਜਦ ਕਿ ਉਹਨਾਂ ਦੇ ਪਿੰਡ 'ਚ ਪਿਛਲੇ ਦਿਨੀ ਕੋਈ ਧਮਾਕੇ ਦੀ ਵੀ ਆਵਾਜ਼ ਨਹੀਂ ਆਈ, ਪਰ ਇਹ ਸਮਾਨ ਜੋ ਪੈਲੀਆਂ ਦੇ ਵਿੱਚ ਦੇਖਿਆ ਗਿਆ, ਇਸ ਨੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਸਨਸਨੀ ਮਚਾ ਦਿੱਤੀ ਕਿ ਇਹ ਕੀ ਹੈ।
ਸੂਚਨਾ ਦਿੱਤੀ।
ਇਹ ਸਰ ਸਾਨੂੰ ਨਾ ਪੈਲੀ ਹਰਪ੍ਰੀਤ ਸਿੰਘ ਹੋਣਾ ਦੀ ਉਹਨਾਂ ਫੋਨ ਕੀਤਾ ਹੈ ਕੋਈ 8 ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ, ਕਿ ਇਦਾਂ ਕਰਕੇ ਕਿ ਮਿਜ਼ਾਈਲ ਟਾਈਪ ਦਾ ਲੱਗਦਾ ਉਹਦਾ ਕੋਈ ਟੁਕੜਾ ਆ। ਤੇ ਉਹਨਾਂ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ, ਫਿਰ SHO ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਆ ਕੇ ਤੇ ਨਹੀਂ, ਇਸ ਬਾਰੇ ਨਹੀਂ ਕੋਈ।
ਕੋਈ ਪਤਾ ਲੱਗਾ ਕਦੋਂ ਕਦੋਂ ਇਹ ਪਿਆ ਸੀ? ਕਿਸ ਤਰ੍ਹਾਂ ਪਤਾ ਲੱਗਾ ਫਿਰ, ਕਿਸ ਤਰ੍ਹਾਂ ਸੂਚਨਾ ਕਿਹਨੇ ਦਿੱਤੀ ਤੁਹਾਨੂੰ ਪਹਿਲਾਂ?
ਇਹ ਤਾਂ ਇਦਾਂ ਨਾੜ ਨੂੰ ਅੱਗ ਉੱਗ ਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂ ਵੀ ਕੋਈ ਚੀਜ਼ ਪਈ ਹੈ।
ਕੋਈ ਧਮਾਕਾ ਵਗੈਰਾ ਕੋਈ ਇੱਕ ਦੋ ਦਿਨਾਂ ਚ ਇਸ ਤਰ੍ਹਾਂ ਦਾ ਹੋਇਆ?
ਨਹੀਂ, ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਜੋ ਹੈ।
ਸਵੇਰੇ ਡਿੱਗਾ ਸੀਗਾ, ਵੇਖਿਆ ਆਪਾਂ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਵਾ। ਹਾਂਜੀ, ਤੇ ਪੁਲਿਸ ਮੌਕੇ ਤੇ ਆਣ ਕੇ ਪਹੁੰਚ ਕੇ ਤੇ
ਕੋਈ 2-4 ਦਿਨ ਪਹਿਲਾਂ ਵੀ ਧਮਾਕੇ ਦੀ ਆਵਾਜ਼ ਸੁਣੀ ਹੋਵੇ ਜਾਂ ਕੁਛ ਇਦਾਂ ਦਾ?
ਹਾਂਜੀ, ਨਹੀਂ, ਇਦਾਂ ਦਾ ਤਾਂ ਕੁਝ ਨਹੀਂ।
ਕੀ ਲੱਗਦਾ ਕੀ ਹੈ, ਕੀ ਸੀਗਾ?
ਮੈਨੂੰ ਪਤਾ ਨਹੀਂ ਕੁਝ ਵੀ ਭਾਈ ਕੀ ਸੀਗਾ। ਤੇ ਆਰਮੀ ਵਾਲੇ ਲੈ ਗਏ ਹੁਣ ਆਣ ਕੇ। ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਗਾੜੀ ਆਰਮੀ ਨੂੰ ਕੀਤਾ ਤੇ ਉਹ ਲੈ ਗਏ ਆਣ ਕੇ।
ਅੱਜ ਸਵੇਰੇ ਸਾਨੂੰ ਕੋਈ 8:30, 8:30 ਵਜੇ ਸਾਡੇ ਸਰਪੰਚ ਨੇ ਦਿਨੇਸ਼ ਜੀ, ਇਹਨਾਂ ਨੇ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਐਵੇਂ ਸੈੱਲ ਜਾਂ ਟਾਈਪ ਚੀਜ਼ ਪਈ ਹੈ, ਜਿਹਦੇ ਬਾਰੇ ਸਾਨੂੰ ਕੋਈ ਪਛਾਣ ਨਹੀਂ ਹੈ, ਨਾ ਸਾਨੂੰ ਪਤਾ ਇਹਦੇ ਬਾਰੇ ਕੀ ਹੈ। ਅਸੀਂ ਜਿਹੜਾ ਇਹਦੇ ਮੁਤਲਕ ਆਰਮੀ ਨੂੰ ਇਤਲਾਹ ਦਿੱਤੀ, ਉਹ ਆਰਮੀ ਵਾਲਿਆਂ ਨੇ ਲੈ ਗਏ, ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਤੇ ਆਪਣੀ ਹੈ ਕਿ ਬੇਗਾਨੀ। ਕਿਉਂਕਿ ਅੱਜ ਹੀ ਸਵੇਰੇ ਵੇਖਿਆ, ਕਣਕ ਦੇ ਨਾੜ ਨੂੰ ਅੱਗ ਲਈ ਪਈ ਵੇਖਿਆ। ਵੇਖਣ ਤੋਂ ਬਾਅਦ ਜਿੱਦਾਂ ਨਾ ਇਤਲਾਹ ਦਿੱਤੀ, ਉੱਦਾਂ ਹੀ ਆਰਮੀ ਨੂੰ ਇਤਲਾਹ ਦਿੱਤੀ।
ਸਰ, ਕਿਹਦੀ ਪੈਲੀ ਸੀ ਹੈਗੀ ਪਿੱਛੇ?
ਤੇ ਹਰਪ੍ਰੀਤ ਸਿੰਘ ਦੀ ਪੈਲੀ।
ਹਰਪ੍ਰੀਤ ਸਿੰਘ ਜੀ।